ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਤੇ ਕਿੱਦਾਂ? I hope ਸਾਰੇ ਜਣ ਠੀਕ ਹੋਵੋਗੇ। ਤੇ ਆਪਾਂ ਇੰਨੀ ਅੱਤ ਦੀ ਪਿਓਰ ਗਰਮੀ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਆ ਸਪੈਸ਼ਲ ਪਿਓਰ ਕਾਟਨ ਦੇ ਸੂਟ, ਬਹੁਤ ਹੀ ਸੋਹਣੇ ਕਲਰਸ ਦੇ ਵਿੱਚ, ਬਹੁਤ ਹੀ ਸੋਹਣੇ ਡਿਜ਼ਾਈਨਾਂ ਦੇ ਨਾਲ। ਜੇਕਰ ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਪਹਿਲਾ ਨੰਬਰ ਦੱਸ ਦਿੰਨੇ ਆ ਆਪਣਾ ਜੀ, 9216691100। ਤੇ ਜੇਕਰ ਤੁਸੀਂ ਕੋਈ ਵੀ ਇਨਕੁਆਰੀ ਕਰਨੀ ਆ ਕੱਪੜੇ ਦੇ ਰਿਲੇਟਡ ਜਾਂ ਪੇਮੈਂਟ ਦੇ ਰਿਲੇਟਡ, ਤਾਂ ਤੁਸੀਂ ਇਹ ਇਨਕੁਆਰੀ ਕਰ ਸਕਦੇ ਹੋ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਆਪਣੇ ਕੋਲੇ COD available ਨਹੀਂ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਜੇ। ਜਦੋਂ ਹੋਏਗੀ ਤੇ ਆਪਾਂ ਤੁਹਾਨੂੰ ਦੱਸ ਦੇਵਾਂਗੇ ਸਪੈਸ਼ਲ ਵੀਡੀਓ ਬਣਾ ਕੇ। ਤੇ ਬਹੁਤ ਹੀ ਸੋਹਣੇ ਕਲਰ ਹੈਗੇ ਤੇ ਕਾਫੀ ਸੂਟ ਆ ਜਿਹੜੇ ਇਹਨਾਂ ਚੋਂ ਉਹ ਹੈਗੇ ਆ ਵੱਡੇ ਪਣੇ ਦੇ, ਤੇ ਵੱਡੇ ਪਣੇ ਦਾ ਕੱਟ ਮਿਲੇਗਾ ਤੁਹਾਨੂੰ 3.5 ਮੀਟਰ, ਤੇ ਛੋਟੇ ਪਣੇ ਦੇ ਵਿੱਚ ਜਿਹੜਾ ਕੱਪੜਾ ਹੋਏਗਾ ਉਹ ਤੁਹਾਨੂੰ ਮਿਲੇਗਾ 5 ਮੀਟਰ ਦਾ ਪ੍ਰੋਪਰ ਕੱਟ। ਤੇ ਫੈਬਰਿਕ ਬਹੁਤ ਹੀ ਗਰੰਟਡ ਹੋਏਗਾ ਜੀ, ਬਹੁਤ ਹੀ ਵਧੀਆ ਫੈਬਰਿਕ ਨਿਕਲੇਗਾ। ਇਹ ਨਹੀਂ ਗਾ ਕਿ ਵੀ ਛਿੱਜਿਆ ਹੋਏਗਾ ਜਾਂ ਕੋਈ ਚਿਰਕੀ ਵਗੈਰਾ ਹੋਏਗੀ, ਇਦਾਂ ਦਾ ਕੁਝ ਵੀ ਨਹੀਂ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਨਸੈਪਟ ਆ, ਲਾਈਟ ਕਰੀਮ ਆ ਤੇ ਲਹਿਰੀਏ ਵਾਲਾ ਵੀ ਡਿਜ਼ਾਈਨ ਆ ਗਿਆ, ਲਾਈਨਾਂ ਵਾਲਾ। ਕਿੰਨੇ ਵਧੀਆ ਫਲਾਵਰ ਹੈ, ਇਹ ਇਦਾਂ ਲੱਗਦਾ ਜਿਵੇਂ ਪੇਂਟ ਕੀਤਾ ਹੋਵੇ। ਤੇ ਬਲੈਕ ਆ ਗਿਆ ਜੀ। ਸਾਰੇ ਡਿਜ਼ਾਈਨ ਹੀ ਬਹੁਤ ਹੀ ਸੋਹਣੇ ਸੋਹਣੇ ਨੇ, ਡਿਫਰੈਂਟ ਜਿਹੇ ਡਿਜ਼ਾਈਨ ਨੇ, ਜਿਹੜੇ ਕਿ ਪਹਿਲਾਂ ਤੁਸੀਂ ਪ੍ਰਿੰਟ ਨਹੀਂ ਦੇਖੇ ਹੋਣੇ, ਉਹ ਪ੍ਰਿੰਟ ਇਸ ਵੀਡੀਓ ਦੇ ਵਿੱਚ ਦੇਖੋਗੇ। ਤੇ ਗ੍ਰੇ ਗ੍ਰੇ ਬਹੁਤ ਹੀ ਜ਼ਿਆਦਾ ਅੱਜ ਕੱਲ੍ਹ ਕਲਰ ਟਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ, ਕਿਉਂਕਿ ਗਰਮੀ ਦੇ ਵਿੱਚ ਗ੍ਰੇ ਕਲਰ ਆ ਜਿਹੜਾ ਉਹ ਠੰਡਾ ਰਹਿੰਦਾ ਹੈਗਾ। ਸਾਰੇ ਸੂਟ ਹੀ ਠੰਡੇ ਠੰਡੇ ਰਹਿਣ ਵਾਲੇ ਨੇ, ਗਰਮੀ ਦੇ ਵਿੱਚ ਠੰਡਕ ਦਾ ਅਹਿਸਾਸ ਦਿਵਾਉਣ ਵਾਲੇ ਨੇ। ਓਕੇ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.